Web ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਸਵਾਗਤ ਕਰਦਾ ਤੁਹਾਡਾ। ਪੰਜਾਬ ਦੇ ਵਿੱਚ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨਾਂ ਦਾ ਝੋਨਾ ਇਸ ਵਕਤ ਪੱਕਿਆ ਹੋਇਆ ਹੈ, ਜੋ ਕਿ ਕਟਾਈ ਦਾ ਸੀਜ਼ਨ ਚੱਲ ਰਿਹਾ ਹੈ, ਕਟਾਈ ਦਾ ਸਮਾਂ ਚੱਲ ਰਿਹਾ ਹੈ। ਕਿਸਾਨ ਝੋਨਾ ਆਪਣਾ ਮੰਡੀਆਂ ਦੇ ਵਿੱਚ ਲੈ ਕੇ ਆਉਂਦੇ ਆ ਰਹੇ ਨੇ। Ludhiana ਦੇ ਡੇਹਲੋਂ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਕਿਸਾਨ ਮੌਜੂਦ ਨੇ। ਗੱਲਬਾਤ ਉਹਨਾਂ ਕਿਸਾਨਾਂ ਦੇ ਨਾਲ ਕਰ ਚੱਲ ਕਰਦੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸਾਨ ਬੈਠੇ ਹੋਏ ਨੇ। ਬਰਸਾਤ ਦਾ ਮੌਸਮ ਚੱਲ ਰਿਹਾ, ਬੱਦਲਵਾਈ ਹੋਈ ਹੋਈ ਹੈ, ਆਪਣੀ ਫਸਲ ਨੂੰ ਢੱਕਣ ਦੇ ਲਈ ਮਜਬੂਰ ਨੇ। ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਜੇ ਪਹਿਲਾਂ ਗੱਲ ਕਰ ਲਈਏ ਮੌਸਮ ਦੀ, ਮੌਸਮ ਦਾ ਸਹੀ ਨਹੀਂ ਤੇ ਬਰਸਾਤ ਹੋ ਰਹੀ ਹੈ, ਫਸਲ ਦੀ ਕਟਾਈ ਦਾ ਸਮਾਂ ਚੱਲ ਰਿਹਾ ਹੈ, ਤੇ ਜੇ ਪ੍ਰਬੰਧਾਂ ਦੀ ਗੱਲ ਕਰ ਲਈਏ, ਕਿਵੇਂ ਦੇ ਪ੍ਰਬੰਧ ਲੱਗੇ ਨੇ?
ਪ੍ਰਬੰਧ ਤਾਂ ਸਾਰਾ ਇਸ ਟਾਈਮ ਤਾਂ ਠੀਕ ਆ ਜੀ।
ਹੂੰ
ਗਾਹਾਂ ਕੀ ਕਹਿ ਸਕਦੇ ਆ ਜੀ, ਤੇ ਮੌਸਮ ਦੀ ਮਾਰ ਬਹੁਤ ਜ਼ਿਆਦਾ ਪੈ ਗਈ।
ਹੂੰ ਹੂੰ
ਪਹਿਲਾਂ ਊਂ ਬਿਮਾਰੀ ਨੇ ਖਾ ਲਏ, ਹੁਣ ਮੌਸਮ ਬਹੁਤ ਖਰਾਬ ਆ, ਚੌਲ ਵੱਢੇ ਨਹੀਂ ਜਾ ਰਹੇ, ਜਿਹੜੇ ਵੱਢ ਕੇ ਲਿਆਂਦੇ ਨੇ ਆ ਦੇਖ ਲਓ ਤੁਸੀਂ।
ਹੂੰ ਹੂੰ ਹੂੰ
ਆ ਫੁੱਲ ਫੁੱਲ
ਹੂੰ ਠੀਕ ਹੈ ਬਾਈ ਜੀ, ਨੁਕਸਾਨ ਦੀ ਗੱਲ ਕਰ ਲਈਏ, ਹੁਣ ਜਿਵੇਂ ਹਵਾਵਾਂ ਚੱਲ ਰਹੀਆਂ ਨੇ, ਮੀਂਹ ਆ ਰਿਹਾ, ਝੋਨੇ ਨੂੰ ਪਾਣੀ ਦੀ ਨਹੀਂ ਲੋੜ, ਨਹੀਂ ਸਮਾਂ ਹੈਗਾ ਪਾਣੀ ਦਾ, ਨੁਕਸਾਨ ਵੀ ਹੋ ਸਕਦਾ।
ਹੂੰ ਨੁਕਸਾਨ ਹੀ ਨੁਕਸਾਨ ਆ ਹੁਣ ਤਾਂ।
ਹੂੰ
ਹੁਣ ਤਾਂ ਪੱਕਣ ਤੇ ਫਸਲ ਖੜੀ ਆ, ਹੁਣ ਤਾਂ ਨੁਕਸਾਨ ਆ।
ਹੂੰ ਠੀਕ ਹੈ, ਠੀਕ ਹੈ।
ਨਾ ਤਾਂ ਸਰਕਾਰਾਂ ਕੁਛ ਕਰਦੀਆਂ ਨੇ ਇਸ ਵਿਸ਼ੇ ਤੇ, ਕੋਈ ਸਰਕਾਰ ਨਹੀਂ ਕਰਦੀ।
ਹੂੰ ਹੂੰ
ਕਿਸਾਨ ਤੇ ਵਾਧੂ ਬੋਝ ਪੈਂਦਾ, ਕਰਜ਼ੇ ਹੇਠ ਦੱਬੇ ਨੇ ਲੋਕ।
ਹੂੰ
ਕਰਨ ਤਾਂ ਕੀ ਕਰਨ ਹੁਣ।
ਹੂੰ ਠੀਕ ਹੈ। ਇਹ ਸਾਰਾ ਜਿਹੜਾ ਝੋਨਾ ਵਾ ਤੁਹਾਡਾ ਹੁਣ ਢੱਕਿਆ ਹੋਇਆ ਤਰਪਾਲਾਂ ਦੇ ਨਾਲ, ਇੱਥੇ ਇੱਕਦਮ ਆਉਣਾ ਸੀ ਤੁਸੀਂ, ਵਿਕ ਜਾਣਾ ਸੀ, ਪਰ ਹੁਣ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ। ਮੌਸਮ ਦਾ ਕੁਝ ਨਹੀਂ ਪਤਾ ਕਿੰਨਾ ਸਮਾਂ ਖਰਾਬ ਹੋਵੇ ਇਹ ਮੌਸਮ, ਕਦੋਂ ਇਹ ਮੌਸਮ ਸਹੀ ਹੋਵੇ ਤੇ ਝੋਨੇ ਨੂੰ ਧੁੱਪ ਲੱਗੂਗਾ ਤਾਂ ਤਦ ਵਿਕੂਗਾ ਇਹ।
ਬਿਲਕੁਲ ਹਾਂਜੀ, ਤਾਂ ਵੀ ਅੱਧੇ ਅੱਧੇ ਘੰਟੇ ਬਾਅਦ ਤਾਂ ਮੈਸੇਜ ਆਉਂਦਾ ਫੋਨ ਤੇ ਬਈ ਆਹ ਮੀਂਹ ਆ ਰਿਹਾ ਜੀ, ਭਾਰੀ ਬਾਰਿਸ਼ ਆ ਰਹੀ ਆ।
ਹੂੰ ਹੂੰ ਹੂੰ
ਹੁਣ ਕੀ ਪਤਾ ਕਿੰਨੇ ਦਿਨ ਇਹ ਮੰਡੀਆਂ 'ਚ ਲਟਕਣਾ ਪਵੇ,
ਹੂੰ ਇੰਤਜ਼ਾਰ ਕਰਨਾ ਪੈ ਸਕਦਾ ਲੰਬਾ।
ਇੰਤਜ਼ਾਰ ਕਰਨਾ ਪੈਣਾ, ਬਾਹਲਾ ਆਪਾਂ ਕਰਨਾ ਪੈਣਾ ਕਿਤੇ ਤਾਂ।
ਬਾਕੀ ਪ੍ਰਬੰਧਾਂ ਦੀ ਗੱਲ ਕਰ ਲਈਏ, ਹੋਰ ਇੱਥੇ ਲਾਈਟਾਂ ਦੀ ਗੱਲ ਕਰ ਲਈਏ, ਇੱਥੇ ਪਾਣੀ ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਵਾਸ਼ਰੂਮ ਦੀ ਗੱਲ ਕਰ ਲਈਏ, ਬਾਕੀ ਪ੍ਰਬੰਧ ਕਿੱਦਾਂ ਦੇ ਨੇ?
ਆ ਆੜ੍ਹਤੀ ਵੀਰਾਂ ਦਾ ਇਹ ਵਧੀਆ, ਇਹਨਾਂ ਕੋਲ ਹੈਗਾ ਸਾਰਾ ਕੁਛ,
ਹੂੰ ਹੂੰ ਠੀਕ ਹੈ।
ਢੱਕਣ ਨੂੰ ਵੀ ਹੈਗਾ, ਸਾਰਾ ਕੁਛ ਹੈਗਾ।
ਹੂੰ ਠੀਕ ਹੈ, ਠੀਕ ਹੈ।
ਬਾਕੀ ਸਰਕਾਰ ਦਾ ਜੀ ਕੋਈ ਪਤਾ ਨਹੀਂ।
ਹੂੰ
ਸੋਲਾਂ ਤਰੀਕ ਦੀਆਂ ਮੰਡੀਆਂ ਖੁੱਲ੍ਹੀਆਂ ਨੇ, ਆਏ ਨੇ ਅੱਜ ਇਹ ਕੱਲ੍ਹ
ਹੂੰ ਕੌਣ ਅੱਜ ਕੱਲ੍ਹ ਆਏ ਨੇ?
ਹੈਂ ਖਰੀਦਣ ਵਾਲੇ।
ਕੌਣ ਆਏ ਨੇ? ਹੂੰ ਠੀਕ ਹੈ।
ਸੋਲਾਂ ਤਰੀਕ ਦੀ ਜੇ ਆਪਾਂ ਕਹੀਏ, ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ ਬੋਲੀ ਲੱਗ ਜਾਵੇਗੀ ਸੋਲਾਂ ਤਰੀਕ ਤੋਂ।
ਹੂੰ ਹਾਂਜੀ।
ਅੱਜ ਕਾਫੀ ਦਿਨ ਬੀਤ ਗਏ ਨੇ, ਪਰ ਤੁਸੀਂ ਨਾਰਾਜ਼ ਨਜ਼ਰ ਆ ਰਹੇ ਹੋ ਵੀ ਕੱਲ ਤੋਂ ਸ਼ੁਰੂਆਤ ਹੋਈ ਆ।
ਹੂੰ ਬਿਲਕੁਲ ਬਿਲਕੁਲ।
ਹੂੰ
ਪਹਿਲਾਂ ਵੀ ਕੋਈ ਮੰਡੀ ਵੇਚ ਕੇ ਆਉਂਦਾ ਸੀ, ਕੋਈ ਕਿਤੇ ਵੇਚ ਕੇ ਆਉਂਦਾ ਸੀ ਪਹਿਲਾਂ।
ਹੂੰ ਠੀਕ ਹੈ। ਡੇਹਲੋਂ ਮੰਡੀ ਦੀ ਗੱਲ ਕਰਦੇ, ਇੱਥੇ ਕੱਲ ਤੋਂ ਸ਼ੁਰੂਆਤ ਹੋਈ ਆ।
ਕੱਲ੍ਹ ਤੋਂ ਸ਼ੁਰੂਆਤ ਹੋਈ।
ਠੀਕ ਹੈ। ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਭਾਵੇਂ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ ਸੋਲਾਂ ਤਰੀਕ ਤੋਂ ਸਟਾਰਟ ਹੋ ਗਈਆਂ ਸੀ ਬੋਲੀਆਂ, ਪਰ ਡੇਹਲੋਂ ਦੇ ਵਿੱਚ ਕੱਲ ਤੋਂ ਸ਼ੁਰੂ ਹੋਈ ਹੈ। ਬਰਸਾਤ ਨੂੰ ਕਹਿ ਰਹੇ ਨੇ ਕਿ ਬਰਸਾਤ ਨਾਲ ਸਾਡਾ ਝੋਨਾ ਖਰਾਬ ਹੋ ਜਾਵੇਗਾ, ਚਾਹੇ ਖੇਤਾਂ ਦੇ ਵਿੱਚ ਹੈ ਚਾਹੇ ਮੰਡੀਆਂ ਦੇ ਵਿੱਚ ਆ। ਮੇਰੇ ਨਾਲ ਇੱਥੋਂ ਦੇ ਆੜ੍ਹਤੀਏ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕਿਵੇਂ ਦੇ ਪ੍ਰਬੰਧਾਂ ਦੀਆਂ ਕਿਸਾਨਾਂ ਦੀਆਂ ਕੁਝ ਸ਼ਿਕਾਇਤਾਂ ਨੇ ਕਿ ਕੱਲ ਤੋਂ ਸ਼ੁਰੂਆਤ ਹੋਈ ਆ, ਦੇਰੀ ਕਿਉਂ ਹੋਈ ਇੰਨੀ?
ਨਹੀਂ, ਦੇਰੀ ਦਾ ਤਾਂ ਜੀ ਇਹ ਆ ਵੀ ਆਪਣਾ ਦੋ ਤਿੰਨ ਦਿਨ ਪਹਿਲਾਂ ਹੀ ਝੋਨਾ ਆਇਆ।
ਹੂੰ
ਅੱਛਾ, ਜਿਸ ਦਿਨ ਝੋਨਾ ਆ ਗਿਆ ਜੀ, ਉਸੇ ਦਿਨ ਤੋਂ ਹੀ ਤਕਰੀਬਨ ਮੌਸਮ ਆਪਣਾ ਨਾ ਖੁਸ਼ਗਵਾਰ ਗੁਜ਼ਰ ਚੱਲ ਰਿਹਾ ਅਤੇ ਸਮੇਂ-ਸਮੇਂ 'ਤੇ ਮੌਸਮ ਬਦਲ ਰਿਹਾ।
ਹੂੰ ਹੂੰ ਇੱਧਰ ਘੁੰਮ ਕੇ ਜੀ।
ਹੁਣ ਥੋੜ੍ਹਾ ਜਿਹਾ ਹਲੇ ਬੱਦਲ ਛਟੇ ਨੇ, ਹੁਣ ਫੇਰ ਨਹੀਂ ਦੋ ਘੰਟਿਆਂ ਬਾਅਦ, ਜਿਵੇਂ ਬਾਈ ਨੇ ਦੱਸਿਆ ਵੀ ਸਾਨੂੰ ਤਾਂ ਟੈਲੀਫੋਨ 'ਤੇ ਮੈਸੇਜ ਆ ਜਾਂਦੇ ਨੇ ਵੀ ਤਿੰਨ ਘੰਟਿਆਂ ਬਾਅਦ ਫੇਰ ਬੱਦਲਬਾਈ ਆ ਜਾਂ ਫਲਾਨਾ ਜੀ।
ਹੂੰ ਹੂੰ ਹੂੰ
ਅਤੇ ਇਹ ਤਾਂ ਅਸੀਂ ਤਾਂ ਹੁਣ ਰੱਬ ਜਾਂ ਕੁਦਰਤ ਨੂੰ ਜੀ ਇਹੀ ਰੱਬ ਨੂੰ ਹੀ ਦੁਆ ਕਰਦੇ ਹਾਂ ਵੀ ਜਿੱਥੇ ਪਹਿਲਾਂ ਆਪਣਾ ਪੰਜਾਬ ਦਾ ਜਾਂ ਕੁਝ ਖੇਤਰਾਂ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ, ਚਲੋ ਸਾਡੀ ਇਹ ਬੈਲਟ ਬਚ ਗਈ ਸੀਗੀ, ਬਚ ਤਾਂ ਗਈ ਹੜ੍ਹਾਂ ਵੱਲੋਂ, ਪਰ ਵੈਸੇ ਬਿਮਾਰੀਆਂ ਜਿੱਦਾਂ ਹਲਦੀ ਰੋਗ ਹੋ ਗਿਆ ਜਾਂ ਹੋਰ ਨਾ, ਝਾੜ ਵੀ ਬੜਾ ਘੱਟ ਆ ਜੋ ਵੀ ਫਸਲ ਅਜੇ ਤੱਕ ਕੱਟੀ ਆ।
ਹੂੰ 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 ਹੂੰ
ਅਤੇ ਰੱਬ ਨੂੰ ਇਹੀ ਦੁਆ ਕਰਦੇ ਆ ਵੀ ਰੱਬਾ ਹੁਣ ਤੂੰ ਬਸ ਕਰ ਮੀਂਹ ਵੱਲੋਂ, ਸਾਡੇ ਇਹ ਇੱਕ ਮਹੀਨਾ ਸਾਨੂੰ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਜਾਂ ਮਜ਼ਦੂਰਾਂ ਨੂੰ ਸਾਰਿਆਂ ਨੂੰ ਦੇ ਦੇ, ਤਾਂ ਕਿ ਕਿਸਾਨ ਆਪਦੀ ਫਸਲ ਦੀ ਕਟਾਈ ਸਮੇਂ ਸਿਰ ਕੱਟ ਸਕਣ ਅਤੇ ਅਗਲੀ ਫਸਲ ਬੀਜ ਸਕਣ।
ਹੂੰ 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 ਕੁਦਰਤ ਆ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ।
ਨਹੀਂ
ਚਾਹੇ ਸਰਕਾਰਾਂ ਦੀ ਗੱਲ ਕਰ ਲਈਏ ਆਪਾਂ, ਸਰਕਾਰਾਂ ਵੀ ਨਹੀਂ ਇਹਦੇ 'ਚ ਕੁਝ ਕਰ ਸਕਦੀਆਂ, ਇਨਸਾਨ ਵੀ ਨਹੀਂ ਕੁਝ ਕਰ ਸਕਦਾ। ਕੁਦਰਤ ਆ, ਕੁਦਰਤ ਦੀ ਮਰਜ਼ੀ ਆ, ਕੁਦਰਤ ਦਾ ਕਹਿਰ ਆ, ਕੁਝ ਵੀ ਹੋ ਸਕਦਾ।
ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ ਇਹ, ਤੇ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਹੂੰ
ਕੁਦਰਤ ਨੂੰ ਕੀ ਆ, ਅਸੀਂ ਇਹੀ ਗੱਲ ਤੁਹਾਨੂੰ ਕਹਿੰਦੇ ਆ ਵੀ ਰੱਬ ਮੂਹਰੇ ਹੱਥ ਬੰਨ੍ਹ ਕੇ ਹੁਣ ਤਾਂ ਅਰਦਾਸ ਕਰਦੇ ਆ ਵੀ ਹੇ ਰੱਬਾ, ਬਥੇਰਾ ਹੋ ਗਿਆ, ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਹੁਣ ਤੂੰ ਬਸ ਕਰ, ਹੁਣ ਤੂੰ ਧੁੱਪਾਂ ਕੱਢ, ਅਸੀਂ ਜੋ ਫਸਲ ਸਾਡੀ ਸੋਨੇ ਵਰਗੀ ਪੱਕੀ ਖੜੀ ਆ, ਅਸੀਂ ਉਹ ਵੇਚ ਸਕੀਏ, ਆਪਦੀ ਵੱਢ ਸਕੀਏ ਸਮੇਂ ਸਿਰ, ਆਪਦੀ ਅਗਲੀ ਫਸਲ ਦੀ ਜਿੱਦਾਂ ਕਣਕ ਆ ਉਹਦੀ ਜਾਂ ਸਰ੍ਹੋਂ ਆ ਉਹਦੀ ਬਿਜਾਈ ਅਸੀਂ ਕਰ ਸਕੀਏ।
ਹੂੰ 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 ਠੀਕ ਹੈ।
ਇਹੀ ਅਸੀਂ ਤਾਂ ਰੱਬ ਦੇ ਮੂਹਰੇ ਦੁਆ ਕਰਦੇ ਆ ਵੀ ਰੱਬਾ ਸਾਨੂੰ ਆਪਦੇ ਦਾਣੇ ਚੱਕ ਲੈਣ ਦੇ, ਫਸਲ ਵਿਕੂਗੀ, ਕਿਸਾਨ ਦੇ ਕੋਲੇ ਪੈਸੇ ਆਉਣਗੇ ਉਹਦੇ, ਉਹ ਅਗਲੀ ਫਸਲ ਬੀਜੂ।
ਹੂੰ
ਜੇ ਇਸੇ ਤਰ੍ਹਾਂ ਹੀ ਮੀਂਹ ਜਾਰੀ ਰਹੇ ਜੀ, ਜਿਸ ਤਰ੍ਹਾਂ ਪਹਿਲਾਂ ਮੀਂਹਾਂ ਨੇ ਨੁਕਸਾਨ ਕੀਤਾ, ਉਦੋਂ ਤਾਂ ਚਲੋ ਜਰ ਲਿਆ, ਉਦੋਂ ਤਾਂ ਕਿਉਂਕਿ ਥੱਲੇ ਸੀਗੀ ਫਸਲ, ਹੁਣ ਤਾਂ ਬਿਲਕੁਲ ਦਾਣੇ ਨੇ ਜੀ।
ਹੂੰ ਠੀਕ ਹੈ। ਹੂੰ ਹੂੰ ਪੱਕੀ ਹੋਈ ਆ।
ਜੇ ਦਾਣੇ ਪੱਕੀ ਹੋਈ ਆ, ਲੋਕਾਂ ਨੇ ਅੱਜ ਵੀ ਕੰਬਾਈਨਾਂ ਚਲਾਉਣੀਆਂ ਸੀ, ਕੱਲ੍ਹ ਵੀ ਚਲਾਉਣੀਆਂ ਸੀ, ਜਿਹੜੀਆਂ ਕਿ ਹੁਣ ਜਿੰਨਾ ਬਰਸਾਤ ਹੋਈ ਸੱਤ ਸੱਤ ਦਿਨ ਪਿੱਛੇ ਚਲਿਆ ਗਿਆ, ਉਹ ਸੱਤ ਸੱਤ ਦਿਨਾਂ ਦੇ ਵਿੱਚ ਜੀ ਉਹਦਾ ਫਸਲ ਦਾ ਖੇਤ 'ਚ ਖੜੀ ਦਾ ਰਹਿੰਦਾ ਕੁਛ ਨਹੀਂ।
ਹੂੰ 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 ਹੂੰ
ਤੋ ਇਹੀ ਅਸੀਂ ਤਾਂ ਰੱਬ ਨੂੰ ਅਰਦਾਸ ਕਰਦੇ ਆ ਬਈ ਹੁਣ ਤੂੰ ਸਾਨੂੰ ਧੁੱਪਾਂ ਦੇ ਦੇ ਰੱਬਾ, ਬਈ ਬਹੁਤ ਹੋ ਗਿਆ, ਬਹੁਤ।
ਹੂੰ ਤਸਵੀਰਾਂ ਤੁਹਾਡੇ ਨਾਲ ਡੇਹਲੋਂ ਅਨਾਜ ਮੰਡੀ ਤੋਂ ਸਾਂਝੀਆਂ ਕੀਤੀਆਂ, Ludhiana ਦੇ ਨਾਲ ਡੇਹਲੋਂ ਤੋਂ ਸਾਂਝੀਆਂ ਕੀਤੀਆਂ, ਜਿੱਥੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ, ਆੜ੍ਹਤੀਆਂ ਦੇ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਰੱਬ ਅੱਗੇ ਅਰਦਾਸ ਕਰ ਰਹੇ ਹਾਂ ਕਿ ਰੱਬਾ ਸਾਨੂੰ ਕੁਝ ਸਮਾਂ ਦੇ ਦੇ, ਟਾਈਮ ਦੇ ਦੇ ਸਾਨੂੰ, ਸਾਨੂੰ ਆਪਣੀ ਫਸਲ ਕੱਟ ਲੈਣ ਦੇ। ਅਜਿਹੀਆਂ ਅਰਦਾਸਾਂ ਕਰ ਰਹੇ ਨੇ ਕਿਸਾਨ ਤੇ ਆੜ੍ਹਤੀਏ ਕਿ ਹੁਣ ਸਾਡਾ ਸਮਾਂ ਮੈਂ ਫਸਲ ਕੱਟਣ ਦਾ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਅਜੀਤ ਲਈ ਵਿੱਕੀ ਜਰਖੜ ਦੀ ਖਾਸ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।